ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਤੁਹਾਡਾ ਛੋਟਾ ਵੀਰ ਫੇਰ ਹਾਜ਼ਰ ਆ ਟਾਈਮ ਕੱਢ ਕੇ। ਤੇ ਤੁਹਾਨੂੰ ਦੱਸਿਆ ਸੀ ਬਾਈ ਜੀ ਕਿ ਜੋ ਆਪਣੇ ਇੰਡੀਅਨ ਲਾ ਲਓ ਕੋਈ ਵੀ Panama ਦੇ ਹੋਟਲਾਂ ਵਿੱਚ ਰੱਖੇ ਗਏ ਸੀ ਉਹ। ਤੇ ਉਹ ਇੱਕ ਵੀਰ ਗੁਰਦਾਸਪੁਰ ਦਾ ਆਇਆ ਗਾ ਰਾਤ ਹੀ ਤੇ ਆਪਣੇ ਇੰਡੀਆ ਪਹੁੰਚਿਆ ਗਾ ਤੇ ਉਹਨੇ ਦੱਸਿਆ ਉੱਥੋਂ ਦੇ ਹਾਲਾਤ ਕੀ ਨੇਗੇ। ਤੇ ਉਹ ਕਹਿੰਦਾ ਵੀ ਜਦੋਂ ਮੈਂ ਇੰਡੀਆ ਤੋਂ ਗਿਆ ਸੀ, 38 ਲੱਖ 'ਚ ਗੱਲ ਕੀਤੀ ਸੀ ਏਜੰਟ ਨਾਲ, ਤੇ ਆਪਣੇ ਪਹਿਲੀ ਗੱਲ ਤਾਂ ਥੋੜ੍ਹਾ ਜਿਹਾ ਵਰਡ ਸਹੀ ਨਹੀਂ ਲੈਂਦੇ, ਕਹਿੰਦੇ ਸੌਦਾ ਕੀਤਾ ਸੀ ਜੀ 38 ਲੱਖ ਦਾ। ਤੇ ਸੌਦਾ ਵੀ ਸਹੀ ਨਹੀਂ ਹੈਗਾ ਭਰਾ, ਚਲੋ ਕਰ ਲਏ ਪੈਸੇ ਤੁਸੀਂ, ਤੇ ਕੋਈ ਗਾਰੰਟੀ ਨਹੀਂ, ਆਪਾਂ ਇੱਦਾਂ ਹੀ ਇੰਨੇ ਪੈਸੇ ਫੜਾ ਦਿੰਦੇ ਹਾਂ, ਗਲਤੀ ਹੋ ਜਾਂਦੀ ਆ। ਲਾਲਚ ਦੇ ਮਾਰੇ ਅਗਲਾ ਕਹਿੰਦਾ ਚਲੋ ਸਾਲ ਡੇਢ ਸਾਲ 'ਚ ਕਮਾ ਲਾਂਗੇ, America ਜਾਵਾਂਗੇ, ਉੱਥੇ ਗੱਲ ਹੀ ਕੁਛ ਨਹੀਂ, 3-4 ਲੱਖ ਮੰਥਲੀ ਕਮਾਵਾਂਗੇ ਤੇ ਖਰਚਾ ਕੱਢ ਕੇ 2-2.5 ਲੱਖ ਤਾਂ ਬਚੂਗੀ, 3 ਲੱਖ ਮਹੀਨੇ ਦਾ ਸੋਚ ਕੇ ਤਾਂ ਇਹ ਜਾਂਦਾ। ਚਲੋ ਕਹਿੰਦੇ ਵੀ ਉਹਨੇ 38 ਲੱਖ ਰੁਪਈਆ ਦਿੱਤਾ ਸੀ ਏਜੰਟ ਨੇ, ਕਹਿੰਦੇ ਉਹਨੂੰ 15 ਤਰੀਕ ਨੂੰ ਪਹੁੰਚਾ ਤਾ ਸੀਗਾ ਤੇ ਬਾਰਡਰ ਕ੍ਰੋਸ ਕਰਤਾ। ਬਾਰਡਰ ਕ੍ਰੋਸ ਕਰਨ ਸਾਰ ਕੈਂਪ ਕਹਿ ਦਿੰਦੇ ਆ, ਜੇਲ੍ਹ ਹੀ ਆ ਉਹ, ਇੱਥੇ ਕੈਂਪ ਕਹਿ ਦਿੰਦੇ ਆ ਪਰ ਹੈਗੀ ਤਾਂ ਜੇਲ੍ਹ ਹੀ ਆ। ਜਦੋਂ ਉਹਨੂੰ ਕੈਂਪ ਦੇ ਵਿੱਚ ਰੱਖਿਆ ਗਿਆ, ਕਹਿੰਦਾ ਵੀ ਤਕਰੀਬਨ ਮੈਨੂੰ ਕੁਛ ਦਿਨ ਉੱਥੇ ਰੱਖਿਆ ਗਿਆ ਕੈਂਪ ਦੇ ਵਿੱਚ। ਕਹਿੰਦਾ ਉਦੋਂ ਬਾਅਦ ਕੀ ਕੀਤਾ ਉਹਨਾਂ ਨੇ, ਬੇੜੀਆਂ ਪਾਈਆਂ ਸਾਡੇ ਪੈਰਾਂ 'ਚ, ਹੱਥਾਂ 'ਚ ਹੱਥ ਕੜੀਆਂ ਲਾਈਆਂ, ਸੰਗਲੀਆਂ। ਸੰਗਲੀਆਂ ਲਾਉਣ ਤੋਂ ਬਾਅਦ ਕਹਿੰਦਾ ਵੀ ਸਾਨੂੰ ਇੱਕ ਆਰਮੀ ਦੇ ਪਲੇਨ 'ਚ ਬਿਠਾ ਤਾ ਤੇ ਆਰਮੀ ਦੇ ਪਲੇਨ 'ਚ ਬਿਠਾ ਕੇ ਜੈਟ 'ਚ ਜਦੋਂ ਥੋੜ੍ਹੇ ਚਿਰ ਬਾਅਦ ਕਹਿੰਦਾ ਥੋੜ੍ਹੇ ਟਾਈਮ 'ਚ ਹੀ ਉਹ Panama ਦੇ ਏਅਰਪੋਰਟ 'ਤੇ ਪਹੁੰਚ ਗਿਆ। ਕਹਿੰਦਾ ਸਾਨੂੰ ਉਤਾਰਿਆ ਤੇ ਜਦੋਂ ਦੱਸਿਆ ਵੀ ਤੁਸੀਂ Panama ਦੇ ਵਿੱਚੋਂ ਹੋ। ਕਹਿੰਦਾ ਉੱਥੇ ਇੱਕ ਹੋਟਲ ਦੇ ਵਿੱਚ ਰੱਖਿਆ ਗਿਆ, 6 ਮੰਜ਼ਲੀ ਬਿਲਡਿੰਗ ਸੀਗੀ, 6 ਮੰਜ਼ਲੀ ਬਿਲਡਿੰਗ ਦੇ ਆਲੇ ਦੁਆਲੇ ਮਿਲਟਰੀ ਲੱਗੀ ਹੋਈ ਸੀ। ਕਹਿੰਦਾ ਵਿੱਚ ਕੁਛ ਆਫਿਸਰ ਸੀਗੇ, ਕੁਛ ਉਹਨਾਂ ਦੇ ਕੋਈ ਵੀ ਆਫਿਸਰ ਹੋਣਗੇ ਅਲੱਗ-ਅਲੱਗ ਡਿਪਾਰਟਮੈਂਟ ਦੇ। ਕਹਿੰਦਾ ਵੀ ਆਫਿਸਰ ਤੇ ਕਹਿੰਦਾ ਵੀ ਬੰਦਿਆਂ 'ਤੇ ਫੁੱਲ ਨਿਗਰਾਨੀ ਸੀਗੀ, ਬਾਹਰ ਜਾਣ ਨਹੀਂ ਦਿੰਦੇ ਸੀਗੇ। ਹਾਂ, ਰੋਟੀ ਪਾਣੀ ਕਹਿੰਦਾ ਦਿੱਤਾ ਉਹਨਾਂ ਨੇ ਖਾਣ ਨੂੰ, ਇਹੋ ਜਿਹੀ ਕੋਈ ਗੱਲ ਨਹੀਂ, ਖਾਣ ਨੂੰ ਦਿੱਤਾ। ਤੇ ਉਹਨਾਂ ਨੇ ਪੁੱਛਿਆ ਵੀ ਭਾਈ ਹੁਣ ਤੁਹਾਡਾ ਕੁਛ ਨਹੀਂ ਬਣਦਾ, USA ਨੇ ਕਰਤਾ ਤੁਹਾਨੂੰ deport, ਸਾਨੂੰ ਰੱਖਣਾ ਤੁਹਾਡੀ ਮਜਬੂਰੀ ਆ, ਸਾਡੀ ਮਜਬੂਰੀ ਆ ਤੁਹਾਨੂੰ ਰੱਖਣਾ, ਕਿਉਂਕਿ ਸਾਡੇ ਲਵੇ ਕੋਈ ਚਾਰਾ ਨਹੀਂ ਹੈ। ਟਰੰਪ ਸਾਹਿਬ ਦਾ ਜ਼ੋਰ ਆ ਕਿ ਤੁਹਾਨੂੰ ਰੱਖਣੇ ਪੈਣੇ ਆ, ਅਸੀਂ ਆਖਿਆ ਰੱਖ ਲਾਂਗੇ। ਤੇ ਕਹਿੰਦਾ ਵੀ ਹੁਣ ਤੁਹਾਡੇ ਲਵੇ ਦੋ ਰਸਤੇ, ਤੁਹਾਡੇ ਲਵੇ ਪਹਿਲਾ ਇਹ ਰਸਤਾ ਵੀ ਤੁਸੀਂ ਦੱਸੋ ਭਾਈ ਆਪਦੇ ਦੇਸ਼ ਜਾਣਾ ਚਾਹੁੰਦੇ ਹੋ। ਉਹਦੇ ਵਿੱਚੋਂ ਕਹਿੰਦਾ 70 ਬੰਦੇ ਅਸੀਂ ਮੰਨ ਗਏ ਕਿ ਭਾਈ ਜਦੋਂ ਉਹਨਾਂ ਨੇ ਦੱਸਤਾ ਤੁਹਾਡੇ ਕੋਲੇ ਕੋਈ ਰਸਤਾ ਨਹੀਂ ਆ, ਹੁਣ ਤੁਹਾਨੂੰ ਜਾਣਾ ਹੀ ਪੈਣਾ, ਤੇ ਨਹੀਂ ਫਿਰ ਦੇਖ ਲਓ ਭਾਈ ਕੀ ਹੋਣਾ, ਉਹ ਅਗਲਾ ਸਮਾਂ ਦੱਸਦਾ। ਜਦੋਂ ਇਹ ਗੱਲ ਕਹੀ, ਕਹਿੰਦਾ ਵੀ ਅਸੀਂ ਕੁਛ ਬੰਦੇ ਮੰਨ ਗਏ ਵੀ ਭਾਈ ਅਸੀਂ ਜਾਣ ਨੂੰ ਤਿਆਰ ਹਾਂ। ਤੇ ਉਹ ਕਹਿੰਦਾ ਵੀ ਕੁਛ ਅੱਡੋ ਅੱਡੀ ਕੰਟਰੀਆਂ ਦੇ ਸੀਗੇ। ਕਹਿੰਦਾ ਹੁਣ ਜਿਹੜੇ ਜਾਣ ਨੂੰ ਤਿਆਰ ਸੀਗੀਆਂ ਉਹਨਾਂ ਦੀਆਂ ਟਿਕਟਾਂ ਕਰਵਾਤੀਆਂ। ਕਹਿੰਦਾ ਉੱਥੋਂ ਸਾਨੂੰ ਕੋਈ ਦਿੱਕਤ ਨਹੀਂ ਆਈ, ਨੋਰਮਲ ਪਲੇਨ ਦੀਆਂ ਟਿਕਟਾਂ ਕਰਾਈਆਂ ਗਈਆਂ ਨੇਗੀਆਂ, ਨੋਰਮਲ ਹੀ ਆਏ ਆ। ਕਹਿੰਦਾ ਅਸੀਂ, ਸਾਨੂੰ ਕੋਈ ਦਿੱਕਤ ਨਹੀਂ, ਦਿੱਲੀ ਏਅਰਪੋਰਟ 'ਤੇ ਵੀ ਨੋਰਮਲ ਉਤਰੇ ਆ ਜਿੱਦਾਂ ਨੋਰਮਲ ਪੈਸੇਂਜਰ ਜਾਂਦਾ। ਕਹਿੰਦਾ ਤਕਰੀਬਨ ਬਈ ਤੇ ਕਹਿੰਦਾ 70 ਕੁ ਲੋਕ ਆ ਗਏ ਆ, ਕੁਛ ਆਪਣੇ ਦੇਸ਼ ਦੇ ਸੀ, ਕੁਛ ਹੋਰਾਂ ਦੇਸ਼ਾਂ ਦੇ ਸੀਗੇ, ਤੇ ਬਾਕੀ ਬਚਦੇ ਕਹਿੰਦੇ ਅਸੀਂ ਤਾਂ ਨਹੀਂ ਜਾਣਾ। ਉਹ ਕਹਿੰਦੇ ਜੀ ਸਾਡੀ ਮਜਬੂਰੀ ਆ, ਸਾਡੇ ਕੋਲੇ ਕੋਈ ਰਸਤਾ ਨਹੀਂ। ਉਹਨਾਂ ਨੇ ਚੱਕ ਕੇ ਜੀ ਜੰਗਲਾਂ ਦੇ ਵਿੱਚ ਜੇਲ੍ਹ 'ਚ, ਜਿਹੜੀ ਤੁਹਾਨੂੰ ਦੱਸਿਆ ਸੀ ਕਿ ਜੇਲ੍ਹ ਦੇ ਵਿੱਚ ਠੋਕ ਤੇ, ਬਹੁਤ ਦੂਰ 200 ਕਿਲੋਮੀਟਰ Panama ਤੋਂ, ਸ਼ਹਿਰ ਦੇ ਵਿੱਚ ਜਿਹੜੇ ਹੋਟਲ 'ਚ ਰਹਿੰਦੇ ਸੀ, 200 ਕਿਲੋਮੀਟਰ ਜੇਲ੍ਹ ਦੇ ਵਿੱਚ ਠੋਕ ਤੇ ਜਾ ਕੇ। ਤੇ ਹੁਣ ਰੌਲਾ ਇਹ ਆ, ਉਹ ਕਹਿੰਦੇ ਭਾਈ ਇਹ ਤਾਂ Panama ਦੀ ਗੌਰਮੈਂਟ ਦੱਸੂ ਤੁਹਾਡੀ ਅਸਾਇਲਮ। ਉਹ ਕਹਿੰਦੇ ਅਸੀਂ ਪਹਿਲੀ ਗੱਲ ਤਾਂ ਉਹਨਾਂ ਨੇ ਅਸੀਂ ਕਹਿੰਦੇ ਜੀ ਆਪਦੇ ਦੇਸ਼ ਤਾਂ ਜਾਣਾ ਨਹੀਂ, ਉਹਨੂੰ ਹਲੇ ਵੀ ਇਹ ਆਸ ਆ ਸ਼ਾਇਦ ਅਸੀਂ USA ਵਗ ਜਾਵਾਂਗੇ। ਉਹ ਕਹਿੰਦੇ ਜੀ USA ਤਾਂ ਤੁਸੀਂ ਵਰਕਾ ਪਾੜ ਦਿਓ, USA ਤਾਂ ਜਾ ਹੀ ਨਹੀਂ ਸਕਦੇ ਤੁਸੀਂ, ਹੁਣ ਤਾਂ ਕਹਿੰਦੇ ਮੈਕਸੀਕੋ ਨਹੀਂ ਜਾ ਸਕਦੇ, USA ਬਾਹਲੀ ਵੱਡੀ ਗੱਲ ਆ। ਕਹਿੰਦੇ ਰਹੀ ਦੂਜੀ ਗੱਲ, ਤੁਸੀਂ ਕਹਿੰਦੇ ਹੋ ਆਪਦੇ ਦੇਸ਼ ਨਹੀਂ ਜਾਣਾ ਚਾਹੁੰਦੇ, ਭਾਈ ਅਸੀਂ ਤੁਹਾਨੂੰ ਚੱਕ ਕੇ ਜੇਲ੍ਹ 'ਚ ਠੋਕਦੇ ਹਾਂ, ਅੱਗੇ ਤੁਹਾਨੂੰ Panama ਦੀ ਗੌਰਮੈਂਟ ਦੱਸੂਗੀ ਤੁਹਾਡੀ ਅਸਾਇਲਮ ਲੱਗੂ ਜਾਂ ਨਾ ਲੱਗੂ, ਲਾਉਣ ਦਿੰਦੀ ਆ ਕਿ ਨਾ ਲਾਉਣ ਦਿੰਦੀ ਆ, ਕਿ ਜੇਲ੍ਹਾਂ 'ਚ ਹੀ ਸੜੋਗੇ। ਹੁਣ ਉਹਨਾਂ ਕੋਲੇ ਭਾਈ ਔਖੀ ਮੁਸੀਬਤ ਆ। ਉਹਦੇ ਵਿੱਚ ਦੱਸਿਆ ਜਾਂਦਾ ਕਈ ਕੁੜੀਆਂ ਵੀ ਸੀ ਪੰਜਾਬ ਦੀਆਂ ਜਾਂ ਆਪਣੇ ਹਰਿਆਣੇ ਇੰਡੀਆ 'ਚੋਂ, ਤੇ ਬਹੁਤ ਸਾਰੇ ਆਪਣੇ ਇੰਡੀਆ ਦੇ ਜਵਾਕ ਨੇਗੇ, ਵਿੱਚ ਜ਼ਿਆਦਾ ਉਮਰ ਦੇ ਨੇ, ਛੋਟੀ ਉਮਰ ਦੇ ਨੇ। ਤੇ ਕੁੱਲ ਮਿਲਾ ਕੇ ਗੱਲ ਇਹ ਆ, ਉਹਨਾਂ ਦੇ ਮਨ 'ਚ ਹਾਲੇ ਸਹੀ ਖਬਰ ਨਹੀਂ ਪਹੁੰਚੀ। ਉਹਨਾਂ ਦੇ ਮਨ ਦੇ ਵਿੱਚ ਇਹ ਆ ਸ਼ਾਇਦ ਆਪਾਂ ਜੇ ਮਹੀਨਾ, 2 ਮਹੀਨੇ, 4 ਮਹੀਨੇ ਰਹਿ ਲਈਏ, ਸ਼ਾਇਦ USA ਪਹੁੰਚ ਜਾਵਾਂਗੇ, ਹੁਣ ਤਾਂ ਲਵੀ ਆ। ਤੇ ਹੁਣ ਨਹੀਂ ਪਹੁੰਚਿਆ ਜਾ ਸਕਦਾ USA, ਹੁਣ ਭੁੱਲ ਜਾਓ, ਹੁਣ ਤਾਂ ਮੈਕਸੀਕੋ ਵਾਲਿਆਂ ਨੂੰ ਨਹੀਂ ਵੜਨ ਦਿੰਦੇ, ਤੇ ਇੰਡੀਆ ਤੋਂ ਆ ਕੇ ਐਡੀ ਦੂਰੋਂ ਕਿੱਥੇ ਵੜ ਜਾਓਗੇ। ਤੇ ਦੂਸਰੀ ਗੱਲ ਇਹ ਆ, ਤੇ ਵਿੱਚ ਬਹੁਤ ਸਾਰੇ ਕਮੈਂਟ ਕਰਦੇ ਨੇ, ਕਮੈਂਟ ਆਪਣੇ ਵੀਡੀਓ ਪਾਉਂਦੇ ਨੇਗੇ, ਦੇਖਿਆ ਮੈਂ ਸੁਣਿਆ, ਉਹ ਕਹਿੰਦੇ ਇੰਡੀਆ ਤੋਂ ਤਾਂ ਜਾਣਾ ਫੇਰ ਵੀ ਔਖਾ ਗਾ, ਹੁਣ ਤਾਂ ਪਜਾਵਾਂਗੇ, ਕਹਿੰਦੇ ਗੱਲ ਹੀ ਕੁਛ ਨਹੀਂ, ਹੁਣ ਤਾਂ ਕਹਿੰਦੇ ਲਵੀ ਆ, ਫੇਰ ਜਾ ਵੜਾਂਗੇ, ਜੱਟਾਂ ਦੇ ਮੁੰਡੇ ਆ। ਭਾਈ ਇਹਨੂੰ ਮਖੌਲ 'ਚ ਨਾ ਲਿਆ ਕਰੋ, ਨਾ ਇਹ ਛੋਟੀ ਗੱਲ ਆ। ਹੁਣ ਤਾਂ ਜੇ ਤੁਸੀਂ ਬਾਰਡਰ 'ਤੇ ਖੜ੍ਹੇ ਹੋ ਤਾਂ ਵੀ ਨਹੀਂ ਜਾਣ ਦਿੰਦੇ। ਅਗਲਿਆਂ ਨੇ ਬਾਰਡਰ 'ਤੇ ਇਕੱਲੇ ਇਕੱਲੇ ਚੱਪੇ 'ਤੇ CC ਕੈਮਰੇ ਲਾਤੇ, ਉੱਤੋਂ ਸਿਕਿਉਰਿਟੀ ਟਾਈਟ ਕਰਤੀ, 17 ਫੁੱਟ ਦੀ ਉਹ ਲੋਹੇ ਦੀ ਕੰਧ ਆ ਗਈ ਜਿਹੜੀਆਂ ਪਾਈਪਾਂ ਲਾ ਕੇ ਬਣਾਈ ਹੋਈ ਆ, ਸਾਰੇ ਬਾਰਡਰ ਸੀਲ ਕਰਤੇ ਤੇ ਬਾਰਡਰਾਂ 'ਤੇ ਹੁਣ ਮਿਲਟਰੀ ਲਾਤੀ। ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਤੁਹਾਨੂੰ ਆ ਜਾਓ ਜੀ ਅੰਦਰ ਸਵਾਗਤ ਆ, ਵੀਡੀਓ ਬਣਾ ਕੇ ਤੁਹਾਨੂੰ ਅੰਦਰ ਲੈ ਲੈਂਦੇ ਸੀ। ਹੁਣ ਤਾਂ ਭਾਈ ਉਹਨਾਂ ਨੇ ਵੜਨ ਸਾਰ ਹੀ ਤੁਹਾਨੂੰ ਵਾਪਸ ਕਰ ਦੇਣਾ ਤੇ ਉੱਤੋਂ ਅਗਲੇ ਨੇ ਸਿਕਿਉਰਿਟੀ ਕੈਮਰੇ ਲਾ ਲਏ, ਕਿੱਥੇ ਕੁ ਲੁਕ ਜਾਓਗੇ, ਸਿਕਿਉਰਿਟੀ ਵੀ ਤਾਂ ਅਗਲੇ ਦੀ ਤਕੜੀ ਆ। ਤੇ ਹੁਣ ਤੁਸੀਂ ਇਹ ਵਰਕਾ ਪਾੜ ਦਿਓ ਕਿ ਅਸੀਂ USA ਜਾ ਸਕਦੇ ਹਾਂ। ਹੁਣ ਤਾਂ ਭਾਈ ਉਹਦੇ ਨਾਲ ਨਾਲ ਕੈਨੇਡਾ ਦੇ ਵੀ ਕੁਛ ਟਾਈਮ ਤੱਕ ਬੁਰੇ ਹਾਲ ਚੱਲ ਰਹੇ ਆ। ਤੁਸੀਂ ਖੜ੍ਹੋ 7-8 ਕੁ ਮਹੀਨੇ, ਜੇ ਇੱਥੋਂ ਜਹਾਜ਼ ਭਰ ਭਰ ਨਾ ਤੋਰੇ ਤੁਸੀਂ ਤਾਂ ਕਹਿ ਦਿਓ। ਹੁਣ ਸੁਣਨ 'ਚ ਗੱਲ ਇਹ ਆਈ ਹੈ ਕਿ ਤਕਰੀਬਨ ਹਰ ਰੋਜ਼ 3000 ਤੋਂ ਉੱਤੇ ਬੰਦਿਆਂ ਦੇ ਪਰਮਿਟ ਖਤਮ ਹੋ ਰਹੇ ਆ, ਜਿਨ੍ਹਾਂ ਨੂੰ ਨਵੇਂ ਨਹੀਂ ਮਿਲ ਰਹੇ ਤੇ ਉਹ ਬਿਨਾਂ ਪਰਮਿਟਾਂ ਪੁਰਮਿਟਾਂ ਤੋਂ ਰਹਿ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖ ਲਿਓ, ਇੱਥੇ ਲੱਖਾਂ ਦੇ ਹਿਸਾਬ ਨਾਲ ਹੋ ਜਾਣਗੇ, ਲੱਖਾਂ ਤਾਂ ਹੈਗੇ ਹੀ ਨੇ, ਲੱਖਾਂ ਤੋਂ ਵੀ ਟੱਪ ਜਾਣੇ ਆ। ਤੁਸੀਂ ਦੇਖੋਗੇ ਜਿਹੜੇ ਬਿਨਾਂ ਪਰਮਿਟ ਤੋਂ ਰਹਿੰਦੇ ਨੇ। ਬਾਹਲਾ ਟਾਈਮ ਨਹੀਂ ਆਉਂਦਾ, ਤੁਹਾਨੂੰ ਕੈਨੇਡਾ ਦੇ ਵਿੱਚੋਂ ਵੀ ਖਬਰਾਂ ਆਉਣਗੀਆਂ ਕਿ ਜਹਾਜ਼ ਭਰ ਭਰ ਇੰਡੀਆ ਭੇਜਣਗੇ।
ਲੈ ਲੈ ਟਿਕਟਾਂ। ਤੇ ਬਾਕੀ ਮੁਲਕ ਭਾਈ UK ਵਗੈਰਾ ਵੀ, ਉਹਨਾਂ ਨੇ ਵੀ ਸਿਕਿਉਰਿਟੀ ਟਾਈਟ ਕਰਤੀਆਂ, ਉਹ ਵੀ ਛਾਪੇ ਮਾਰਨ ਲੱਗ ਗਏ। ਤੇ ਜਿਹੜੇ ਯੂਰਪ ਕੰਟਰੀਆਂ ਨੇ, ਉਹ ਵੀ ਆਮ ਬੰਦੇ ਨੂੰ ਹੁਣ ਉਤਰਨ ਨਹੀਂ ਦਿੰਦੇ, ਪੂਰੀ ਪੈਰਵਾਈ ਕਰਦੇ ਨੇਗੇ। ਹੁਣ ਤੁਸੀਂ ਲਾ ਲਓ ਵੀ ਲਗਭਗ ਸਾਰੀਆਂ ਕੰਟਰੀਆਂ ਨੇ ਹੱਥ ਟਾਈਟ ਕਰਤੇ, ਸਿਕਿਉਰਟੀਆਂ ਟਾਈਟ ਕਰਤੀਆਂ ਏਅਰਪੋਰਟਾਂ 'ਤੇ, ਤੁਹਾਨੂੰ ਇਮੀਗ੍ਰੇਸ਼ਨ ਨਹੀਂ ਉਤਰਨ ਦਿੰਦੀ ਹੁਣ। ਜਿਵੇਂ ਪਹਿਲਾਂ ਏਜੰਟ ਤੋਂ ਫਾਈਲ ਲਾ ਕੇ ਨਾ ਜਾਅਲੀ ਡਾਕੂਮੈਂਟ ਬਣਾ ਕੇ 20-30 ਲਾ ਦਿੰਦੇ ਸੀ, ਭਾਈ ਵੀਜ਼ਾ ਆ ਜਾਊਗਾ, ਜਾਅਲੀ ਸਟੇਟਮੈਂਟ ਆ। ਹੁਣ ਉਹ ਗੱਲ ਨਹੀਂ ਬਣਨੀ। ਹੁਣ ਸੋਥੋਂ ਕੱਲਾ ਕੱਲਾ ਸਵਾਲ ਪੁੱਛਿਆ ਜਾਂਦਾ। ਤੇ ਖਾਸ ਕਰਕੇ ਹੁਣ ਜੇ ਕੋਈ ਕੈਨੇਡਾ ਦੇ ਵਿੱਚ ਰੂਲ ਬਦਲਤੇ ਨੇ, ਕੈਨੇਡਾ ਦੇ ਵਿੱਚ ਜੇ ਕੋਈ ਟੂਰਿਸਟ ਉਤਰਦਾ, ਕੋਈ ਵੀ ਉਤਰਦਾ ਵੀਜ਼ੇ ਵਾਲਾ, ਤਾਂ ਉਹਦੀ ਫੁੱਲ ਇਨਕੁਆਇਰੀ ਹੁੰਦੀ ਆ। ਇਮੀਗ੍ਰੇਸ਼ਨ ਨੂੰ ਫੁੱਲ ਅਥਾਰਟੀ ਦੇਤੀ ਉੱਥੇ ਕਿ ਜੇ ਬੰਦਾ ਸਹੀ ਨਹੀਂ ਲੱਗਦਾ, ਚਾਹੇ ਇਹਦਾ 10 ਸਾਲ ਦਾ ਵੀਜ਼ਾ ਲੱਗਿਆ ਹੋਇਆ, ਵੀਜ਼ਾ ਰੱਦ ਕਰੋ, ਇਹਨੂੰ ਲੈ ਕੇ ਵਾਪਸ ਚੜ੍ਹਾ ਦਿਓ ਉਹਨੇ ਟਾਈਮ ਹੀ। ਤੇ ਕਾਨੂੰਨ ਹੁਣ ਫੁੱਲ ਸਖਤ ਹੋ ਗਏ ਨੇ ਵੀਰੋ, ਪੈਸੇ ਨਾ ਗਾਲੋ, ਪੈਸੇ ਆਪਦੇ ਸਾਂਭ ਕੇ ਰੱਖੋ ਯਾਰ। ਇੱਦਾਂ ਹੀ ਕਿਸੇ ਨੂੰ 30-40 ਲੱਖ ਦੇ ਦੇਣੇ ਆਪਾਂ, ਕਿਉਂਕਿ ਇਹ ਗੱਲਾਂ 'ਚ ਆ ਜਾਂਦੇ ਆ ਵੀ ਪਤਾ ਨਹੀਂ ਕਿੰਨੀ ਕਮਾਈ ਆ। ਤੇ ਬਾਕੀ ਉਹਦੇ ਹਾਲਾਤ ਕੀ ਨੇ ਤੁਹਾਨੂੰ ਦੱਸਾਂਗੇ ਵੀ ਉਰੇ ਲੋਕ ਕਿਵੇਂ ਲੋਨ ਲੈ ਰਹੇ ਨੇ, ਕਿਵੇਂ ਕਰਜ਼ਾ ਉਠਾ ਰਹੇ ਨੇ, ਕਿੰਨੇ ਵਿਆਜ 'ਤੇ ਕਿਵੇਂ ਉਠਾ ਰਹੇ ਨੇ, ਲੋਕ ਉਰੇ ਕਿੰਨੇ ਕੁ ਫਸ ਰਹੇ ਨੇ। ਇਹ ਫੋਕੀ ਬਾਬ ਆਈ ਆ ਬਈ, ਜਿਹੜੇ ਮੁੰਡੇ ਉਰੇ ਦਿਹਾੜੀਏ ਕੰਮ ਕੁੰਮ ਕਰਦੇ ਨੇ, 5-7 ਸਾਲਾਂ ਦੇ ਆਏ ਨੇ, ਉਹਨਾਂ ਦੇ ਕੀ ਹਾਲਾਤ ਨੇ, ਇਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਵੀ ਉਰੇ ਵੀ ਇੰਡੀਆ ਵਾਂਗੂ ਭਾਈ ਮਹਿੰਗੇ ਵਿਆਜ 'ਤੇ ਪੈਸੇ ਚੱਕੇ ਜਾਂਦੇ ਨੇ ਅੱਗੇ ਸਾਈਨ ਕਰਕੇ ਚੈੱਕ ਦੇ ਕੇ ਕਿਵੇਂ ਚੱਕੇ ਜਾਂਦੇ ਨੇ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਠੀਕ ਹੈ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਇੱਕ ਕਮੈਂਟ ਕਰ ਦਿਆ ਕਰੋ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਬਾਈ ਜੀ। ਬਹੁਤ ਬਹੁਤ ਧੰਨਵਾਦ।